ਲਓ ਜੀ, ਮਿਲੋ ਸਾਹਿਬਜੋਤ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਾਹਿਬਜੋਤ ਮੂੰਹ ਦਾ ਤਾਂ ਬੰਦਾ ਬੁਰਸ਼ ਕਰਦਾ ਇੱਕ ਨਹੀਂ ਲਿਆ ਤੂੰ ਇਹਨੂੰ।
ਉਹ ਨਹੀਂ, ਉੱਥੇ ਪੱਤੇ ਜਿਹੇ ਖਾ ਲਏ ਤੇ ਆ ਰੱਸਾ ਟੁੱਟ ਗਿਆ ਯਾਰ, ਮਸੀ ਉਹ ਕਾਬੂ ਕਰਿਆ, ਫਿਰ ਖਿਲਾਉਣਾ ਪੈਂਦਾ
ਅੱਛਾ ਅੱਛਾ, ਹੁਣ ਇਹ ਡੇਲੇ ਜਿਹੇ ਮੇਰੇ ਕੋਲ ਨੂੰ ਕੱਢਦਾ, ਇਹਨੂੰ ਉਧਰ ਨੂੰ ਰੱਖ ਮਾੜਾ ਜਿਹਾ।
ਨਾ, ਕੁਝ ਨਹੀਂ ਕਹਿੰਦਾ।
ਹਾਂ
ਹੋਰ ਚਾਚੇ
ਠੀਕ ਹੈ ਚਾਚੇ, ਠੀਕ ਹੈ ਠੀਕ ਹੈ, ਬਸ ਵਧੀਆ।
ਆ ਬਈ ਚਾਚੇ, ਕਿੱਦਾਂ
ਮੈਂ ਸਾਹਿਬ ਜੀ ਸਾਹਿਬ ਜੀ ਤੇ ਕਿੰਨੀ ਦੇਖ ਕੇ ਹੱਸਦਾ ਹੈ।
ਖਾਦਾ ਕਾਹਦੇ ਆ?
ਪਰਚੀ ਭੈਣ, ਪਰਚੀ ਕਾਦ ਆਉਣੀ ਹੈ?
ਹਾਂ
ਯਾਰ ਉਹ ਮੈਂ ਮੇਰੀ ਗੱਲ ਸੁਣ, ਤੈਨੂੰ ਮੈਂ ਦੱਸਦਾ, ਭੁੱਲਣ ਨਹੀਂ ਸੁਣ।
ਕਢਾ ਕੇ ਪਹਿਲਾਂ ਖੜਾਤੀ ਕਿ ਭੁੱਲੇ ਗਿਆ? ਹਾਂ, ਹੁਣ ਗੁੜ ਬਣਾ ਲਾਈਦਾ।
ਗੁੜ ਨੂੰ ਕਿਹਾ ਯਾਰ, ਆ ਇੱਕ ਦੋ ਦਿਨ ਇਹ ਆ, ਉਹ ਜਿਹੜਾ ਗਾਹਾਂ ਵਾਲਾ ਗੰਨਾ ਮੈਨੂੰ ਉਹਦਾ ਤਾਂ ਜ਼ਿਆਦਾ ਮੈਂ ਪਲਟਾਵੇਂ ਮਾਰਨੇ ਉਹ ਚ, ਠੀਕ ਆ।
ਹਾਂ ਹਾਂ,
ਫਿਰ ਇੱਕ ਦੋ ਵਿਆਹ ਆਉਣੇ ਆ, ਆਪਾਂ ਇੱਕ ਦੋ ਦਿਨ ਚ ਆ ਜਾਣੀ।
ਪਰਚੀ ਤੇਰੀ ਕਾਦ ਨੂੰ ਆਊਗੀ?
ਲੈ ਦੋ ਦਿਨ ਤਾਂ ਮੇਰੀ ਆਉਣੀ ਹੈ ਜੇ।
ਲੈ ਗਿਆ ਉਹ ਕਿੰਨੀ ਆ ਤੇਰਾ ਨੰਬਰ
ਇਹ ਚੁਰਾਨਵੇਂ।
ਇਹ ਕੱਲੇ ਕੱਲੇ ਗਰੁੱਪ ਚੱਲਦੇ ਆ ਇਹ।
ਕਿਹੜਾ ਮੈਨੂੰ ਪਤਾ ਫਿਰ
ਹਾਂ,
ਹਾਂ
ਆ ਕਿੰਨੇ ਕਿੰਨੇ ਦਾ ਹਫਤਾ ਫਿਰ ਹੋਰ ਹਫਤਾ ਲਾਜੂ
ਹਾਂ
ਹਫਤਾ ਹੀ ਲੱਗਣਾ ਇਹਨੂੰ, ਛਾਵਾਂ ਖੜਾ ਦੇ ਹੁਣ।
ਨਹੀਂ ਲੱਗਦਾ, ਕੁਛ ਨਹੀਂ ਹੁੰਦਾ। ਉਹ ਮੈਂ ਉੱਥੇ ਪਲਟਾਵੇਂ ਮਾਰਨੇ ਯਾਰ, ਉਹਦੇ ਕਰਕੇ ਫਿਰ ਮੈਂ ਮੀਂਹ ਦੱਸਿਆ ਪਿਆ ਪਹਿਲੀ ਤਰੀਕ ਤੱਕ
ਦਰਖਤ ਦੇਖ ਭਾਰਾ ਜਾ, ਉਹ ਤੂੰ ਮੀਂਹ ਪੈ ਜਾਂਦੇ ਬਾਬਾ, ਅਸੀਂ ਲਾਉਣਾ ਪਾਣੀ, ਅਸੀਂ ਲਾਉਣਾ ਪਾਣੀ, ਮੀਂਹ ਪੈ ਜਾਂਦੇ।
ਕਹਿੰਦਾ ਮੀਂਹ ਪੈ ਜਾਣ ਦੇ। ਆਹੋ ਉਹ ਤਾਂ ਮੈਂ ਵੀ ਉਹਨੂੰ ਦੇਖਦਾ, ਮੈਂ ਵੀ ਪਾਣੀ ਲਾਉਣਾ
ਫੇਰ ਫੇਰ ਤੁਸੀਂ ਲਾ ਲਓ, ਜੇ ਤੁਸੀਂ ਲਾਉਣਾ ਤਾਂ ਮੀਂਹ ਨਾ ਪੈ ਜਾਣਾ।
ਨਾ ਗੰਨਾ ਸਾਹਿਬ ਜੀ, ਉੱਥੇ ਗੰਨਾ ਬੀਜਣਾ, ਉੱਥੇ ਗੰਨਾ ਬੀਜਣਾ
ਹੈ। ਗੰਨਾ ਨਹੀਂ ਮੱਕੀ ਬੀਜਣੀ ਮੈਂ ਤਾਂ।
ਉਹ ਇਹਨਾਂ ਨੂੰ ਕਹੇ ਪਾਣੀ ਲਾ ਲਓ ਬਾਈ, ਅਸੀਂ ਬਚ ਜੂਗੇ। ਇਹਨਾਂ ਦੇ ਜਿੱਧਰ ਪਾਣੀ ਲਾਉਣਾ ਉੱਧਰ ਮੀਂਹ ਪੈਣਾ।
ਜਿੱਦਣ ਇਹਨਾਂ ਨੇ ਪਾਣੀ।
ਆਹੋ ਤੇ ਠੀਕ ਆ, ਮੈਂ ਲਾ ਦਿੰਦਾ ਪਾਣੀ।
ਲਾ ਦੇ ਯਾਰ।
ਮੇਰੀ ਗੱਲ ਸੁਣ, ਜਿੰਨੀ ਕਣਕ ਆ ਅੱਧੋ ਅੱਧ।
ਹਾਂ,
ਹਾਂ ਬੋਲ ਬੋਲ
ਚੱਲ ਲਾ ਲਾ ਲਾ।
ਕਿੰਨੀ ਹੁੰਦੀ ਕਣਕ?
ਦੇਖ ਲਾ
ਸਾਰੀ ਦਾ ਦੁੱਧ ਕਰ ਜਿਹੜੀ ਇਹਦੀ ਮਰ ਗਈ ਤਾਂ ਵੀ ਅੱਧੋ ਅੱਧ ਹੋਊਗਾ।
ਕਣਕ ਕਿੰਨੀ? ਹਾਂ
ਠੀਕ ਦੀ।
ਲਾ ਚੱਲ ਚੱਲ ਚੱਲ,
ਹਾਂ ਠੀਕ ਆ ਫਿਰ। ਹਾਂ ਫਿਰ ਫਿਰ ਪਤਾ ਕਿਆ ਵੀਡੀਓ ਚ ਉਹ ਇਹਦਾ ਔਖਾ ਲੱਗਦਾ ਇਹਨਾਂ ਤੋਂ ਪਾਣੀ ਦੇ ਮੋਟਰ ਦੀ ਆਦਤ
ਆਏ ਦੇਖ ਲੈ,
ਤਾਂ ਹੀ ਤਾਂ ਤੈਨੂੰ ਕਹਿੰਦੇ ਅਸੀਂ
ਇਹ ਦੂਏ ਪਾਸੇ ਤੁਰ ਜਾਣਾ।
ਆਏ ਦੇਖ ਲੈ, ਚਾਚੇ ਨਾਲ ਕੋਲ ਚਾਰ ਪੰਜ ਕਿੱਲੇ ਆ, ਤੇਰੇ ਕੋਲ ਦਸ ਕਿੱਲੇ।
ਚੱਲ ਤੂੰ ਲਾ ਕੋਈ ਅੱਧੋ ਅੱਧ,
ਇਹ ਮੈਂ ਮੈਂ ਮਰੀ ਦੀ ਗੱਲ ਕਰੀ, ਜੇ ਮਰ ਗਈ ਫਿਰ
ਨਹੀਂ ਅੱਧੋ ਅੱਧ
ਆਓ ਫਿਰ।
ਫਿਰ ਪਤਾ ਕਿਆ ਕਹਿਣਾ, ਇਹਦਾ
ਆ
ਜਿਹੜੇ ਮਰੂਗੀ ਉਹਦਾ ਵੀ ਅੱਧ ਲੈਣਾ ਮੈਂ,
ਕੰਮੇ ਆਹੀ ਆ।
ਹਾਂ
ਉਹ
ਠੀਕ ਨਹੀਂ ਗੱਲ?
ਆ
ਇਹਦਾ ਤਾਂ ਮਿੰਟ ਚ ਬਦਲ ਜੰਨੇ ਆ, ਇਹਦਾ ਬਹਿ ਬਹਿਰੂਪੀ ਆ, ਇਹ ਤਾਂ ਜਦੇ ਕਹਿ ਦੇਣਾ।
ਆਏ ਨਹੀਂ ਬਦਲਦੇ, ਤੇਰੇ ਬੰਗੜਾ ਨਹੀਂ ਬਦਲਦੇ ਸੀ,
ਨਹੀਂ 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 ਨਹੀਂ, ਹਾਂ
ਮੈਂ ਕਿੱਥੇ ਬਦਲਿਆ ਦੱਸ, ਕਿੱਥੇ ਬਦਲਿਆ?
ਤੇਰਾ ਕਿਹੜਾ ਨਹੀਂ ਬਦਲਦੇ। ਆ ਇਹਨੂੰ ਪਾਸੇ ਰੱਖ।
ਨਾ ਬਦਲਿਆ ਦੱਸ ਕਿੱਥੇ ਆ?
ਘੋੜੇ ਵੀ ਗੁੱਸਾ ਲੱਗੀ ਕਰ ਤੇਰੀ ਤਾਂ।
ਨਾ ਇਹ ਨਹੀਂ ਗੱਲ ਕਿੱਥੇ ਬਦਲਿਆ ਦੱਸ ਭਾਈ,
ਹੂੰ
ਹੁਣ ਕਾਹਨੂੰ ਦੱਸਣਾ ਵੀਡੀਓ, ਮੈਂ ਕਾਹਨੂੰ ਦੱਸਣਾ ਹੁਣ ਮੈਂ?
ਬਦਲਿਆ ਵੀ ਲੈ। ਨਾ ਨਾ ਸੁਣ ਮੇਰੀ ਗੱਲ ਦਲਵੀਰ,
ਨਹੀਂ ਨਹੀਂ, ਮੈਂ ਨਹੀਂ ਦੱਸਣਾ ਹੈਗਾ।
ਹਾਂ ਹਾਂ
ਓਏ ਉਦਣ ਦਾ ਮੈਂ ਤਾਂ ਹੀ ਨਹੀਂ ਉਰਿਆ, ਮੈਂ ਉਦਣ ਦਾ ਹੀ ਬਿਮਾਰ ਪਿਆ। ਇਹ ਉੱਥੇ ਦਿੱਲੀ ਨੂੰ ਗਏ ਤੇ ਦਿੱਲੀ ਨੂੰ ਆ ਕੇ ਯਾਰ ਮੈਂ ਤਾਂ ਜਮਾ ਹੀ ਪੁੱਠਾ ਹੋ ਜਾਣਾ ਤਾਂ ਫਿਰ।
ਅੱਛਾ
ਪਹਿਲਾਂ ਤਾਂ ਮੈਂ ਹਾਂ ਹੀ ਕਰੀ ਵੀ ਤੀ, ਇਹ ਕਹਿੰਦਾ ਕਹਿੰਦਾ ਬਦਲ ਗਿਆ ਲੈ।
ਅੱਛਾ ਅੱਛਾ, ਹਰਸ਼ਵੀਰ ਕਹਿੰਦਾ ਹੋਣਾ। ਹੂੰ
ਹੁਣ ਯਾਰ ਜਦ ਸਰੀਰ ਨਹੀਂ ਠੀਕ ਹੈ, ਸਰੀਰ ਪਰ ਨੂੰ ਥੋੜੀ ਆ ਹੁਣ ਕੁਛ।
ਬਿਲਕੁਲ।
ਹੁਣ ਵੀ ਮੈਂ ਪਿਆ ਤਾਂ ਮੈਂ ਤਾਂ ਲੈ ਆਇਆ ਯਾਰ, ਕਦਾ ਖਾਦਾ ਨਹੀਂ ਤਾਂ।
ਹਲੇ ਵਿਆਹ ਖਾਣੇ ਦੀ ਨਾ ਸਰੀਰ ਕੰਮ ਕਰਦਾ, ਉਹ ਵੀ ਕੰਮ ਕਰਨਾ ਇਹਨਾਂ ਨੇ।
ਉਹ
ਵਿਆਹ ਕਿਹਦਾ ਦਾ?
ਮੇਰੀ ਗੱਲ ਸੁਣ, ਮੈਂ ਖਾਦਾ ਕੁਛ ਆਇਆ ਹੁਣ ਬਿਮਾਰ ਤਾਂ ਮੈਂ ਪਹਿਲਾਂ ਹੀ ਆ,
ਵਿਆਹ ਡਾਉਨ ਦਾ ਵਿਆਹ ਨਹੀਂ ਉੱਥੇ ਉਹਦੇ ਗਲੇ ਗਲੇ ਦਾ ਬੈਠੇ ਤਾਂ ਹੀ ਬੈਠਾ ਗਲਾ।
ਹਾਂ
ਅੱਛਾ
ਬਿਮਾਰ ਤਾਂ ਮੈਂ ਪਹਿਲਾਂ ਹੀ ਤਾਂ।
ਹਾਂ
ਉਧਰ ਤੁਹਾਡੇ ਕੋਲ ਬੈਠਿਆ ਕੁਛ ਮੈਂ ਖਾਦਾ, ਮੈਂ ਇੱਕ ਇੱਕ ਵਾਰ ਉਹ ਵੀ ਟਿੱਕੀ ਖਾਧੀ ਆ, ਉਹ ਵੀ ਲਿਆ ਕੇ ਰੱਖਤੀ ਤਾਂ ਖਾ ਲਈ ਮੈਂ।
ਭਾਈ, ਮੈਨੂੰ ਨਹੀਂ ਪਤਾ ਹੈਗਾ।
ਮੈਂ ਤਾਂ ਉੱਥੇ ਵੀ ਪੈਲਸ 'ਚੋਂ ਤਿੰਨ ਵਜੇ ਉੱਥੇ ਤੁਰ ਪਿਆ ਤਾਂ, ਇੱਕ ਵਜੇ ਗਿਆ, ਤਿੰਨ ਵਜੇ ਮੁੜਿਆ ਸ਼ਗਨ ਪਾ ਕੇ।
ਅੱਛਾ,
ਮੈਂ ਕਿਹੜਾ ਉਹ ਕਰਿਆ, ਦਵਾਈ ਤਾਂ ਲਿਆਂਦੀ ਮੈਂ।
ਹੁਣ ਦਵਾਈ ਲਿਆ ਜਾ। ਹਾਂ
ਮੈਂ ਤਾਂ ਇਹਨੂੰ ਘੁਮਾਉਣ ਆਇਆ ਤਾਂ, ਇਹ ਹਟਦਾ ਨਹੀਂ ਘਰੇ ਖੜਦਾ ਨਹੀਂ ਤਾਂ ਨਾ ਲੱਤਾਂ ਮਾਰਦਾ ਕਹਿੰਦਾ ਫਿਰ।
ਹਾਕਾ ਮਾਰੀ ਜਾਂਦਾ। ਅੱਛਾ
ਵੀ ਮੈਨੂੰ ਤੋਰੋ ਹੈ
ਹਾਂ ਤਾਂ ਫਿਰ ਇਹਨੂੰ ਘੁਮਾ ਕੇ ਲਿਆਇਆ ਹੁਣ। ਮੇਰੇ ਤਾਂ ਸਰੀਰ ਹੀ ਠੀਕ, ਤਾਂ ਹੀ ਤਾਂ ਉਰੇ ਉਦਣ ਦਾ ਦੇਖਿਆ ਦਲਵੀਰ।
ਤੇ ਡਰਾਈਵਰ ਹੋਰ ਰੱਖ ਇੱਕ ਕਮਾਉਣੇ ਨੂੰ ਹੈ।
ਚਾਚਾ ਇਹ ਵੀ ਪੰਗਾ ਹੀ ਆ ਹਨਾ, ਇਹ ਵੀ ਪੰਗਾ ਹੀ ਆ ਇਹਦਾ।
ਪੰਗਾ ਤਾਂ ਇਹੋ ਹਲੇ ਨੂੰ ਰੇੜਾ ਬਣਾ ਕੇ ਰੱਖੋ ਇੱਕ, ਕੱਖ ਲੈ ਕੇ ਉੱਪਰ
ਰੇੜਾ ਤੈਨੂੰ ਦੇ ਦੇਣਾ ਜਿਹੜਾ ਧਿੰਦੇ ਵਾਲਾ ਬੋਲ ਤੇ ਜਾਂਦਾ ਤਾਂ ਐ ਜਾਣਾ।
ਜਿੱਦਾਂ ਮਰਜ਼ੀ ਜਾਵੇ, ਕੱਖ ਲਿਆਉਂਗਾ ਕਿਹਦੇ ਪਰ।
ਹਾਂ ਚਾਚੇ ਨਾਲ ਉਹਦੀ ਵੀ ਰਾਈਡ ਕਰਿਆ ਹੋਇਆ ਉਹ।
ਕੱਖ ਕਾਹਦੇ ਲੈ ਅਵੀਂ ਕੱਖ ਢਾਉਣੇ
ਸ਼ੌਂਕ ਨੂੰ ਰੱਖਿਆ ਹੋਇਆ।
ਸ਼ੌਂਕ ਹੈ ਸ਼ੌਂਕ।
ਜਿੱਥੇ ਮੇਰੀ ਗੱਲ ਸੁਣ ਲਾ, ਉਨੀ ਕੇਅਰ ਨਹੀਂ ਹੈਗੀ ਘੋੜੇ ਦੀ ਤੁਹਾਡੇ ਦੀ।
ਉਹ ਬਾਈ ਤੂੰ ਕਰਾ ਦੇ।
ਨਹੀਂ ਇਹ ਲੰਬਰ ਚੱਕਣ ਲੱਗ ਜਾਂਦੇ ਨੇ ਹੁਣ।
ਹਾਂ ਸਾਹਿਬਜੋਤ
ਉਹ ਚਾਚੇ ਬਾਈ ਟਾਈਮ ਮੰਗਦਾ
ਮੇਰੀ ਗੱਲ ਕੁਛ ਕਹੀ ਜਾ ਤੂੰ, ਟਾਈਮ ਤਾਂ ਫਿਰ ਦੇ ਦੂੰ ਇਹਨੂੰ।
ਟਾਈਮ ਤੈਨੂੰ ਉਹੀ ਦੱਸ ਰਹੇ ਆ।
ਉਹ ਟਾਈਮ। ਹੁਣ ਮੈਂ ਤਾਂ ਸਰਾਣੇ ਬੈਠਾ ਮੈਂ ਹੋਰ ਕੰਮ ਵੀ
ਨਹੀਂ
ਬੈਠੇ ਬੈਠਣਾ
ਨਹੀਂ।
ਤੇਰਾ ਗੱਲ ਸੁਣ ਲੈ, ਨਹੀਂ ਤੇਰਾ ਘੋੜੇ ਨੇ ਇੱਥੇ ਨੰਬਰ ਚੱਕਣਾ ਤਾਂ ਪਹਿਲਾਂ।
ਤੇ ਬੈਠਣਾ ਹੀ ਪੈਣਾ, ਚੱਕਣਾ ਤਾਂ ਨੰਬਰ ਇਹਨੇ।
ਯਾਰ ਬਾਈ ਮਿਹਨਤ, ਮੇਰੀ ਗੱਲ ਸੁਣ, ਆਹ ਰਸਤਾ ਹੀ ਦੱਸ ਦੇ ਭਜਾਉਣ ਜੋਗਾ ਹੈਗਾ ਆਪਣੇ ਤੂੰ ਭਜਾਉਣ ਨੂੰ ਦੱਸ ਮੈਨੂੰ ਰਸਤਾ ਦੱਸ ਦੇ ਕਿਤੇ ਵੀ।
ਇਹ ਤਾਂ ਹੁਣ ਬਾਈ ਸਾਨੂੰ ਸਾਨੂੰ ਬਾਈ ਘੋੜਿਆਂ ਬਾਰੇ ਬਹੁਤੀ ਨੌਲੇਜ ਨਹੀਂ ਹੈ।
ਇੱਕ ਮਿੰਟ ਦਲਵੀਰ, ਹੁਣ ਮੈਂ ਕੱਲਾ ਉਰੇ ਘੋੜਾ ਰੱਖਿਆ ਹੋਇਆ ਠੀਕ ਆ, ਹੋਰ ਤਾਂ ਨਹੀਂ ਕੋਈ ਭਜਾਉਂਦਾ ਆਪਣੇ ਏਰੀਏ?
ਹਾਂ ਹੂੰ ਹੂੰ ਨਹੀਂ।
ਹੁਣ ਮੈਂ ਰਸਤਾ ਕਿੱਥੇ ਬਣਾ ਲਵਾਂ ਕੱਲਾ? ਫਿਰ ਲਿਜਾਣਾ ਵੀ ਪੈਣਾ ਟਰੈਕਟਰ 'ਤੇ ਲਿਜਾਣਾ ਪੈਣਾ, ਫਿਰ ਉੱਥੇ ਤਾਰਨਾ ਵੀ, ਜਾਂਦੇ ਹੋਏ ਖੜਨਾ ਵੀ ਪੈਣਾ ਟਰਾਲੀ 'ਚ।
ਹੂੰ
ਹੁਣ ਬੰਦੇ ਮੈਂ ਕਿਹਨੂੰ ਚੱਕੀ ਜਾਵਾਂ ਨਾਲ? ਡੇਲੀ ਡੇਲੀ ਥੋੜੀ ਪੁੱਗਦਾ।
ਹੂੰ
ਪਤਾ ਕਿਆ ਚੱਕਰ ਆ ਉਰੇ
ਬੰਦੇ ਰੱਖਣੇ ਪੈਣੇ ਫਿਰ ਦਸ
ਹੂੰ
ਇੱਕ ਦੋ ਜਣੇ ਹੋ ਓਏ ਇੱਕ ਦੋ ਜਣੇ ਉਰੇ ਹੋਰ ਹੁੰਦੇ ਰੱਖੇ ਵੇ ਚੀਜ਼ ਕਿਸੇ ਨੇ ਨਾ, ਜੋ
ਦਸ ਬੰਦੇ ਰੱਖਣੇ ਪੈਣੇ ਆ।
ਹਾਂ
ਬੋਲਦੇ ਰੱਖੇ ਵੇ ਹੁੰਦੇ ਉਹੀ ਭਜਾਉਂਦੇ, ਰਸਤਾ ਬਣਾ ਕੇ ਰੱਖਦਾ ਅਗਲਾ।
ਹਾਂ
ਹੁਣ ਮੈਂ ਉਹ ਰਸਤਾ ਬਣਾਇਆ ਤਾਂ ਉੱਥੇ ਜਾ ਕੇ ਦੇਖ ਕੇ ਹਾਲ ਰੋੜੇ ਫੇਰ ਸੁੱਟਤੇ। ਹੁਣ ਦੱਸ ਕਿਆ ਕਰੇ ਬੰਦਾ?
ਰੋੜੇ ਨਹੀਂ,
ਕਿੱਥੇ ਸਿੱਟੇ ਰੋੜੇ?
ਉਹ ਕਿਹਨਾਂ ਨਾਲ ਉਹਦੇ ਭੌਵਾਲ ਵਾਲੀ ਚ ਜਾ ਕੇ
ਰੋੜੇ ਗਲਤ ਆ ਯਾਰ।
ਕਾਹਨੂੰ ਸਿੱਟੇ ਰੋੜੇ ਯਾਰ?
ਜਾ ਕੇ ਦੇਖ ਕੇ ਆ ਕਾਏ ਕਿੱਥੇ ਮੁਰਲੀ ਸਾਈਡ ਜਿੱਥੇ ਮੈਂ ਕੱਢੇ ਤੇ ਰੋੜੇ ਕੱਢ ਕੇ ਮੈਂ ਸਾਈਡ ਪਰ ਨਹੀਂ ਕੱਢਤੇ ਤੇ।
ਮੈਂ ਰੋਜ਼ ਰੱਖਦਾ ਉੱਥੇ ਨੂੰ। ਕਿੱਥੇ
ਅੰਬ ਜੇ ਕੋਲ
ਹਾਂ ਉਹ ਅੰਬ ਤੇ ਗਾਹਾਂ
ਜਿੱਥੇ ਟੋਆ ਜਾਏ
ਉੱਥੇ ਰੋੜੇ ਤਾਂ ਨਹੀਂ ਹੈਗੇ ਯਾਰ।
ਕੱਢ ਕੇ ਵਿੱਚ ਸਿੱਟੇ ਪਏ। ਮੈਂ ਜਾਇਆ ਆ ਉੱਥੇ ਪੈਰ ਚ ਲਾ ਕੇ ਉਹੀ ਸੱਟ ਪੇਟ ਲੱਗ ਗਈ, ਕਿਆ ਚੱਟਣਾ ਇਹ ਜੀ ਦੌੜ ਨੂੰ ਫਿਰ।
ਅੱਛਾ ਹਾਂ,
ਇਹਨੂੰ ਉੱਥੇ ਲੈ ਕੇ ਜਾਇਆ ਕਰ ਗਰਾਊਂਡ 'ਚ,
ਗਰਾਊਂਡ 'ਚ ਕਿੱਥੇ ਯਾਰ ਜਗ੍ਹਾ ਕਿੰਨੀ ਕੁ?
ਗਰਾਊਂਡ 'ਚ ਬਹੁਤ ਉਹ ਫੇਰ ਬਾਹਰ ਵਾਲੇ ਸਟੇਡੀਅਮ ਮਾ ਲੈ ਜੇ ਕਰਿਆ ਤੂੰ ਜਾ।
ਸਾਡੇ ਵਾਲੇ ਸਟੇਡੀਅਮ 'ਚ ਲੈ ਜਾ ਜਾ।
ਮੈਂ ਤੈਰੀ ਨਹੀਂ ਸਿਖਾਉਣੀ ਯਾਰ।
ਤੇਰੀ ਤੇਰੀ ਐ ਕਰ ਸਕਦੇ, ਤੇਰੀ ਪਰਚੀ ਫ੍ਰੀ ਕਰਾ ਸਕਦੇ ਸੀ।
ਠੀਕ ਨੀ ਗੱਲ ਪਰ ਜੀ ਵੀ ਕਰਦਾ ਤੇਰੇ ਮਾਰਾ ਉਹ ਮੈਂ ਚੌਂਤੀ ਲੈ ਜਾ।
ਨਹੀਂ ਨਹੀਂ ਬਾਈ ਮੈਂ ਤੈਰੀ ਥੋੜੀ ਸਿਖਾਉਣੀ ਯਾਰ। ਚੌਂਤੇ ਵੀ ਯਾਰ ਕੋਈ ਜਗ੍ਹਾ ਹੀ ਨਹੀਂ ਹੈਗੀ ਇੰਨੀ ਜਗ੍ਹਾ ਤੇ ਤਾਂ ਇਹ ਰੁਕਦਾ। ਹੁਣ ਆਹ ਪਈ ਆ ਜੇ ਮੈਂ ਇਹਨੂੰ ਤਾਂ ਰੋਜ਼ ਬਾਅਦ ਮਾ ਹੁਣ ਰੋੜੇ ਮਾਰ ਖਾਂਦੇ
ਦੋ ਦੋ ਕਰੋੜ ਰੁਪਏ ਲਾਇਆ ਤੈਨੂੰ ਫੇਰ ਨਹੀਂ ਪਸੰਦ ਆਇਆ ਐ ਚਾਚੇ।
ਨਾ ਬਾਬਾ ਆਪ ਹਾਂ ਤੁਸੀਂ ਉਹ ਖੇਲਿਆ ਕਰੋ ਵਾਲੀਬਾਲ ਜਿਹੜੀ ਖੇਲੀ।
ਅਸੀਂ ਤਾਂ ਖੇਲ ਲੈਂਦੇ ਆ।
ਉਹ ਪਹੀ ਜੀ ਲੈ ਜਾਏਗਾ ਉਹ ਜਿਹੜੀ ਬਾਬੇ ਮਾਤਾ ਵਾਲੀ ਗੋਲੂ ਰਗੜੀ ਨੂੰ
ਹਾਂ ਉਹ ਚੌੜੀ ਆ।
ਮੈਂ ਤੁਹਾਨੂੰ ਉਹਦੀ ਉਹਦੀ ਸੁਣ ਲਓ, ਉਹਦੀ ਸੁਣ ਲਓ।
ਚਾਰ ਇਕੱਠੇ ਆਓ।
ਹੁਣ ਪਿਛਲੀ ਵਾਰੀ ਜਦ ਦੌੜਾ ਕਰਾਉਣੀ ਤੇ ਮੀਂਹ ਪੈਣ ਲੱਗ ਗਏ, ਮੀਂਹ
ਹਾਂ,
ਹੂੰ ਹੂੰ
ਤੇ ਪਹਿਲਾਂ ਅਸੀਂ ਸਵਾਰਤੀ, ਸਵਾਰ ਕੇ ਅਸੀਂ ਦੇਖ ਲਾ ਮੀਂਹ ਹਟਿਆ ਨਹੀਂ ਪਈ ਤਾਂ ਹੁਣ ਸਿੱਧੀ ਤਾਂ ਰਹਿਣ ਦੋ ਉਹਨੂੰ, ਲਿਜਾ ਲਿਜਾ ਕੇ ਗੱਭੇ ਫੇਰ ਉਹੀ ਕੰਮ ਆ ਰੋੜੇ ਵਾਲਾ।
ਹਾਂ ਹਾਂ
ਰੋੜੇ ਨਹੀਂ ਚਾਹੀਦੇ, ਰੋੜੇ ਨਹੀਂ ਚਾਹੀਦੇ।
ਜਾ ਕੇ ਤਾਂ ਵਿੱਚ ਤਾਂ ਜਾ ਕੇ ਦੇਖੋ ਫਿਰ ਉਹੀ ਤਾਂ ਚੱਕਰ ਅੰਕਲ। ਹੁਣ ਮੈਨੂੰ ਬਾਉਣਾ ਮੇਰੀ ਗੱਲ ਹੈ
ਨਹੀਂ ਹੁੰਦਾ ਹੀ ਰੋੜੇ ਉੱਥੇ ਸਵਾਹ ਜੀ ਕਰੀ ਹੋਈ ਸੀ ਗੋਲੂ ਰਾ ਜਿੱਥੇ ਨੀਵਾਂ ਜਿਹਾ ਸਵਾਹ ਜੀ ਕਰੀ ਹੋਈ ਸੀ ਉਹ।
ਸਵਾਹ ਨਹੀਂ ਉੱਥੇ, ਉੱਥੇ ਸਾਰਾ ਆ ਭੈਣੀ ਦਾ
ਉੱਥੇ ਰੋੜੇ ਆ ਬਾਈ,
ਹੈ
ਮਲਬਾ ਤਾਂ
ਰੋੜੇ
ਉੱਥੇ ਰੋੜੇ
ਸਾਰਾ ਮਲਬਾ ਉੱਥੇ ਸਿੱਟਿਆ ਪਿਆ।
ਕੌਣ ਸਿੱਟੀ ਜਾਂਦਾ ਏ?
ਉੱਥੇ ਦਾ ਨਾ ਸਾਰੇ ਰੋੜੇ ਉੱਥੇ ਸਿੱਟਤੇ।
ਮੈਂ ਪਹੀ ਸਵਾਰ ਕੇ ਅੰਕਲ ਹੈ ਬਾਪੂ,
ਉਰੇ ਨੂੰ ਕੌਣ ਲਈ ਆਉਂਦਾ ਗੱਡੀ ਨੂੰ? ਇਹ
ਹੂੰ ਹਾਂ
ਪਹੀ ਸਵਾਰ ਕੇ ਇੱਕ ਦਿਨ ਘੋੜਾ ਭਜਾ ਕੇ ਦੇਖਿਆ, ਮੁੜ ਕੇ ਸਤਿ ਸ੍ਰੀ ਅਕਾਲ। ਹੁਣ ਇੰਨਾ ਤੇਲ ਫੂਕਦਾ ਬੰਦਾ,
ਖੜਾ ਆਇਆ ਇਹਨੂੰ ਯਾਰ
ਹਾਂ ਹਾਂ
ਇੰਨੀ ਮਿਹਨਤ ਕਰਦਾ, ਉਹਨੂੰ ਕਿਆ ਚੱਟੂਗੇ ਫਿਰ ਯਾਰ।
ਆ ਲੈ ਕੇ
ਉਹ ਚੀਜ਼ ਬਾਈ ਕਾਣ ਤਾਂ ਆਉਂਦੀ ਆ।
ਆਹੋ ਇਹ ਤਾਂ ਹੈ। ਹਾਂ,
ਪਤਾ ਹੈ ਲੋਕ ਵੀ ਸਾਥ ਦੇਣ।
ਫਿਰ ਇਹ ਪਰ ਲਾ ਲਿਆ ਫਿਰ ਆਹ ਥੋੜੀ ਜਗ੍ਹਾ ਆ ਜਿਹੜੀ ਸਾਰੀ ਸੀ ਇੱਥੇ ਵਾਲੀ।
ਕਿਹੜੀ ਨਹੀਂ ਰੁਕਦਾ ਨਹੀਂ ਨਾ ਇਹ, ਰੁਕਣ ਦਾ ਤਾਂ ਪੰਗਾ।
ਉਹ ਸੜਕ ਤੇ ਲੈ ਕੇ ਟੋਬੇ ਤੇ ਤਾਂ ਸੜਕ ਤੇ ਲੈ ਕੇ ਟੋਬੇ ਦੀ ਤਾਂ ਹੈਗੀ ਇਹ।
ਡਿਸਕ ਬ੍ਰੇਕ ਨਹੀਂ ਹੈ ਡਿਸਕ।
ਤੂੰ ਇਹਦੀ ਓ ਲਾ ਲਾ, ਮੈਂ ਇਹਨੂੰ ਇਹ ਲੈ ਕੇ ਆਉਣਾ ਜੀ ਆਪਣੀ ਨੂੰ।
ਹਾਂਜੀ,
ਕਈ ਵਾਰ ਥੋੜਾ ਤੇਜ਼ ਮੋਰੇ ਤੇ ਜੇ ਕੋਈ ਰੇੜਾ ਆਉਂਦਾ, ਆਈ ਨਹੀਂ ਹੈਗਾ ਵੀ ਸਾਈਡ ਲਾਉਣਾ, ਗੱਬੇ ਲਿਆਉਣਾ।
ਹਾਂ ਹਾਂ,
ਹੁਣ ਯਾਰ ਇਹ ਤਾਂ ਜਾਨਵਰ ਆ, ਇਹਦਾ ਕਿਆ ਹੈ, ਇਹਦੇ ਤਾਂ ਵਿੱਚ ਵੱਜਣਾ ਜਾ ਕੇ
ਜਾਨ ਬਿਲਕੁਲ ਜਾਨਵਰ ਨੂੰ ਕਿਆ ਪਤਾ।
ਇੱਕ ਤਾਰਾਂ ਨਹੀਂ ਖੇਤ ਦੇ ਕੋਲ ਚਾਹੀਦੀ ਤੇ ਤਾਰਾਂ ਸਾਡੇ ਕੋਲ ਤਾਰਾਂ ਦੇ ਨਾਲ
ਬਾਈ, ਤਾਂ ਡਰ ਲੱਗਦਾ ਹੈ। ਉਹੀ ਚੱਕਰ ਆ ਨਾ ਜੀ ਇਹਦਾ। ਹੁਣ ਸੱਟ ਪੇਟ ਤੇ ਵੀ ਡਰ ਲੱਗਦਾ।
ਹੂੰ,
ਆਪਣੇ ਉਰੇ ਰਸਤਾ ਨਹੀਂ ਨਾ ਕੋਈ ਤਿਆਰ ਕਰਨੇ ਵਾਲਾ ਵੀ ਰਸਤਾ ਬੰਦਾ ਪੱਕਾ ਰੱਖੇ।
ਰਸਤੇ ਦਾ ਤਾਂ ਆਹੀ ਆ ਨਾ ਹੁਣ, ਜੇ ਕੋਈ ਹੋਰ ਹੋਵੇ।
ਬੋਲਦ ਵਾਲਿਆਂ ਨੇ ਤਾਂ ਨਦੀ 'ਚ ਬਣਾਏ ਹੋਏ, ਜਿਹੜੇ ਬੋਲਦ ਭਜਾਉਂਦੇ ਉਹਨਾਂ ਦੇ ਨਦੀ 'ਚ ਬਣਾਏ ਹੋਏ ਰਸਤੇ।
ਹੈ। ਹਾਂ,
ਉਹ ਜਿਹੜਾ ਨੇੜੇ
ਉਹ ਨਦੀ ਆ ਵੀ ਜਾ ਕੇ ਇਹ ਨਦੀ ਆ ਜੀ, ਮੈਂ ਸਾਰੇ ਕਿਤੇ ਬਣਾ ਕੇ ਦੇਖ ਲਏ ਰਸਤੇ, ਲੋਟ ਹੀ ਨਹੀਂ ਆਉਂਦਾ ਯਾਰ ਕੰਮ ਕਿਤੇ।
ਹੁਣ ਕਿਹੜਾ ਪਸੰਦ ਆਊ ਤੁਹਾਡੇ ਰਸਤਾ?
ਉਹ ਜਿਹੜੇ
ਹਾਏ
ਹੁਣ ਦੱਸ ਵੀ ਦਊ ਕੁਛ।
ਨਦੀ ਨਦੀ
ਹਾਂ, ਉਹ ਮੈਨੂੰ ਘੰਟਾ ਸੁਣਦੇ ਨੂੰ ਹੋ ਗਿਆ ਵੀ ਕਿਹੜਾ
ਰਸਤਾ ਦੇਖ, ਰਸਤਾ ਮੈਨੂੰ ਜੇ
ਦੱਸ
ਰਸਤਾ ਪਸੰਦ ਆਊ ਤੁਹਾਡੇ।
ਰਸਤਾ ਜਿਹੜਾ ਤੂੰ ਕਹੂੰਗਾ ਉਹ ਬਣਾ ਦਿੰਨਾ, ਜ਼ਿੰਮੇਵਾਰੀ ਤੈਂ ਲੈਣੀ ਹੈ, ਮੈਂ ਆਪੇ ਬਾਏ ਕਰੂੰਗਾ, ਆਪੇ ਸਿੱਧਾ ਕਰੂੰਗਾ, ਵਿੱਚ ਰੋੜਾ ਨਾ ਸਿੱਟਿਆ ਪਿਆ ਹੋਵੇ।
ਹਾਂ,
ਚੱਕ ਜ਼ਿੰਮੇਵਾਰੀ ਕਿਹੜੇ ਚੱਕਦਾ ਦੱਸ,
ਇਹ ਰੋੜੇ ਤਾਂ ਨਹੀਂ ਚਾਹੀਦੇ ਪਸ਼ੂਆਂ ਨੂੰ ਜਿਹੜੇ ਭੱਜਣੇ ਨਾ ਉਹਨਾਂ ਰੋੜੇ ਕੋਈ
ਰੋੜੇ ਦਾ ਯਾਰ ਬੌਲਦ ਨੂੰ ਵੀ ਮਾੜੇ ਆ।
ਦੱਸ ਇਹਨੂੰ ਪੁੱਛ ਹੁਣ ਬੋਲ
ਵੀ ਆ
ਉਹ ਰੋੜੇ ਸਾਲੇ ਖੇਤਾਂ ਮਾ ਥੋੜੋ ਪਏ ਬਾਈ, ਹੁਣ ਰਸਤੇ ਮਾ ਰੋੜੇ ਪਹਿਲਾਂ ਹੀ ਪਾਏ ਵੇ ਆ,
ਹੈ
ਯਾਰ।
ਖੇਤਾਂ ਮਾ ਥੋੜੋ ਸਿੱਟਦਾ ਅਗਲਾ,
ਚੁੱਪ
ਕੋਈ ਖਰਾਬ ਕਰਦੇ
ਹਾਂ
ਪਹਿਲਾਂ ਹੀ ਸਿੱਟੇ ਵੇ ਰੋੜੇ ਹੁਣ।
ਦਲਵੀਰ, ਆਪਾਂ ਨੇ ਜਦ ਮਿੱਟੀ ਪਾਈ ਐ ਇਹ ਚ,
ਹਾਂ,
ਹੁਣ ਵੀ ਕਚਰਾ ਕੁਚਰਾ ਗੇਟ ਤੇਰੇ ਲੱਗੇ।
ਜਦ ਕਿਹੜਾ ਰੋੜਾ ਆਇਆ ਕੋਈ ਉਹਦੇ ਬਾਅਦ ਸਿੱਟ ਹੋਏ ਪਏ ਇਹਦੇ ਚ ਰੋੜੇ
ਕੋਈ ਨਹੀਂ ਆਇਆ।
ਉਹ ਨਹੀਂ ਥੱਲੇ ਨਿਕਲੇ ਜਾਏ
ਉਹ ਚਾਚੇ ਗੱਲ ਪਤਾ ਗਿਆ ਤੈਨੂੰ ਮੈਂ ਦੱਸਦਾ, ਕੋਈ
ਉਹਦੇ ਯਾਰ।
ਥੱਲੇ ਰੋੜੇ ਆਏ।
ਕਿਸੇ ਦੇ ਭੰਨ ਤੋੜ ਕਰਦਾ ਕੋਈ, ਅਗਲਾ ਰੇੜਾ ਭਰ ਲੈ ਜਾਂਦਾ, ਟੋਏ ਛੱਡ
ਹਾਂ
ਅਗਲਾ ਕਹਿੰਦਾ ਇੱਥੇ
ਦਿੰਦਾ।
ਆਹੋ,
ਨੀਵਾਂ ਜਾ, ਇੱਥੇ ਗੇੜ ਦੋ।
ਉਹ ਚੀਜ਼ ਆਏ ਨਹੀਂ, ਸਿੱਧੀ ਨਹੀਂ ਕਰਨੀ ਜੀ,
ਹਾਂ,
ਉਧਰ ਵੀ ਭੈਣੀ ਇਹੀ ਗੱਲ ਹੈ,
ਇਹੀ ਗੱਲ ਆ।
ਉਹ ਪਿੰਡ ਦੇ ਦੂਰ ਦੇਖ ਲਓ ਕੋਈ ਗਰਾਊਂਡ,
ਜਿੱਥੇ ਨੀਵਾਂ ਜਾ ਨਾ ਉਹ ਹੈਂ
ਪਿੰਡ ਦੇ ਦੂਰ ਦਾ ਹੁਣ ਉਹ ਨਦੀ ਉਹ ਆ।
ਹੁਣ ਇੱਕ ਹੋਰ ਆ ਦਲਵੀਰ, ਘੰਟਾ ਦਾ ਬੰਦੇ ਨੂੰ ਜਾਣ ਨੂੰ ਲੱਗ ਜਾਂਦਾ, ਜਾਣ ਨੂੰ ਤਾਂ ਦਰਿਆ ਵੱਲ ਬਥੇਰੀਆਂ ਪਈਆਂ, ਉਹ ਘੰਟਾ ਊਂ ਜਾਣ ਨੂੰ ਲੱਗ ਜਾਂਦਾ, ਦਿਹਾੜੀ ਸਾਲੀ ਸਾਰੀ ਫੁੱਟ ਜਾਂਦੀ ਆ।
ਹੂੰ ਹੂੰ,
ਇਹਦਾ ਹਫ਼ਤੇ 'ਚ ਦੋ ਗੇੜੇ ਦਵਾਉਣੇ ਪਏ ਕਰਨੇ।
ਉਹ ਚਾਚੇ ਨਾਲ ਜਿਹੜੀ ਜ਼ਮੀਨ ਆ ਉੱਤੇ ਉਹ ਦੋ ਤਿੰਨ ਕਮਰੇ ਵਿਹਲੇ ਪਏ ਆ।
ਉੱਥੀ ਲੈ ਲਿਓ ਆ।
ਉਹ ਸਾਢੇ ਚਾਰ ਕਿੱਲੇ ਵਿਹਲੇ ਹੀ ਪਏ ਆ
ਆ
ਹਾਂ
ਉੱਥੇ, ਦੇ ਗੜੇ ਦੇ ਹਲੇ।
ਆਪਣਾ ਹਫਤੇ ਬਾਅਦ ਆ ਗਿਆ ਘਰ ਨੂੰ।
ਆ
ਉਹ ਹੋਰ ਛੱਡ,
ਬੀਜ ਨਹੀਂ ਦੇਣਾ ਤਾਂ ਨਾ ਬੀਜਣਾ
ਹਾਂ
ਜਹਾਜ਼ ਵੀਰ ਪਾਉਂਦਾ ਤਾਂ ਖੇਤ ਇਹਨੇ ਰੂਟਾਵੀਟਰ ਮਾਰਿਆ ਹੋਇਆ ਤਾਂ ਦੋ ਕਿੱਲੇ ਲੰਬੇ ਆ ਨਾ, ਮੌਜ ਉੱਧਰ ਤੇ ਭਜਾ ਕੇ ਲਿਆ ਕੇ ਇੱਧਰ ਨੂੰ ਆਇਆ, ਲਵਾਈ ਗਿਆ ਸਪਰੇਟਾਂ ਜੀਆਂ।
ਹਾਂ ਹਾਂ ਹਾਂ,
ਹੱਥ ਵੀ ਮੇਰੇ ਪਰ ਅੱਖਾਂ ਕੱਢੇ, ਘੂਰੀਆਂ ਵੱਟੇ, ਉਹੀ ਨਹੀਂ ਕੱਢਦਾ ਵੀ ਆ ਪਈ ਨਾ ਰਸਤਾ ਉਹ ਖਰਾਬ ਕਰਦਾ ਵੀ ਲੀਨਾਂ ਪਾਤੀਆਂ।
ਅੱਛਾ ਚੱਲ ਉਹਨੂੰ ਗਿਆ ਤਾਂ।
ਇਹ ਹਜੇ ਪਈ ਦੀ ਗੱਲ ਕਰਦਾ।
ਹੂੰ, ਬੱਦਲ ਹੋ ਗਿਆ ਚਾਚੇ।
ਬੱਦਲ ਤਾਂ ਬਾਈ ਰੋਜ਼ ਹੁੰਦਾ।
ਮੀਂਹ ਆਉਣਾ
ਮੈਂ ਹੁਣ ਰਾਤ ਨੂੰ ਪਾਣੀ ਛੱਡਣਾ ਤਾਂ ਮੈਂ ਹੁਣ ਛੱਡਣਾ ਨਹੀਂ ਹੈਗਾ ਯਾਰ,
ਭਾਈ,
ਸਾਹਿਬ ਜੀ ਉਧਰ ਹੀ ਪਾਣੀ ਦੀ ਸਲਾਹ ਕਰ ਰਹੇ ਆ, ਬੱਦਲ ਹੋ ਵੀ ਗਿਆ ਹੈ।
ਹਵਾ ਤੇ ਡਰ ਲੱਗਦਾ। ਆਹ ਏਰੀਆ ਸਾਰਾ ਹੀ ਗਿਰ ਗਿਆ, ਆਹ ਰੇਤੇ 'ਚ ਗਿਰਦੀ ਆ ਕਣਕ ਜ਼ਿਆਦਾ ਯਾਰ,
ਮੈਂ ਤਾਂ ਨੌ ਵੀ ਰੱਖਿਆ ਹੋਇਆ ਪਾਣੀ।
ਹਾਂ,
ਰੇਤੇ ਮੈਂ ਨਾ ਪਾਣੀ ਲਾਉਂਦੇ ਯਾਰ ਗਿਰਦੀ ਆ, ਟੇਢੀ ਹੋ ਗਈ ਬਾਈ ਕਣਕਾਂ।
ਮੈਂ ਤਾਂ ਬਾਈ ਪਹਿਲੀ ਤੇ ਬਾਅਦ ਆਹ ਹਫਤਾ ਲੰਘਾ
ਹੂੰ,
ਹਾਂਜੀ, ਰੋਟੀ ਵਾਲੀ ਹੈ ਵਿੱਚ ਹੀ ਕਿ ਸੁੱਟ
ਦੇਣਾ, ਹਫਤੇ ਦੇ ਬਾਅਦ ਦੇਖੂਗੇ।
ਹੁਣ ਪਤਾ ਨਹੀਂ ਸੁਪਰ ਸੀਡਰ ਵਾਲੀ ਹੈ ਕਿ ਰੂਟਾਵੀਟਰ ਵਾਲੀ ਹੈ,
ਪੀਲਾ
ਪਹਿਲੀ ਤਾਂ ਪਹਿਲੀ ਤਾਂ ਮੀਂਹ ਦੱਸਿਆ ਹੋਇਆ
ਟੇਢੀ ਹੋ ਗਈ ਕਣਕ। ਰੇਤਾ ਨਾ
ਆਪਣੇ ਲਾਲਟ ਜਾਰੀ
ਜਿਹੜਾ
ਸਾਲਾ ਪਾਣੀ ਲਾਈ ਜਾ ਟੇਢਾ ਹੋਈ ਜਾਂਦਾ।
ਕਰਿਆ ਵਿਆ, ਲਾਲਟ
ਹੈ,
ਰੋਟਾ ਬਿਟਾ ਬੀਜਦੇ ਆ ਪਰਾਲੀ ਜੀ ਉੱਪਰ ਹੁੰਦੀ
ਜਾਰੀ ਕਰਤਾ ਮੈਂ।
ਕਰਤਾ ਲੈ
ਹਾਂ ਅੱਜ ਦੀਆਂ ਖਬਰਾਂ
ਉਹ
ਅਲਰਟ ਜਾਰੀ ਹੋ ਗਿਆ ਮੀਂਹ ਦਾ।
ਕਿਆ
ਸਾਹਿਬ ਤੋਂ ਕਹਿੰਦਾ
ਹਾਂ ਹਾਂ
ਲੱਗ ਗਿਆ ਦੱਸਣ?
ਅੱਜ ਦਾ
ਅੱਜ ਖਬਰਾਂ 'ਚ ਹਾਂ ਮੈਂ ਦੇਖਿਆ ਪਹਿਲੀ ਤਰੀਕ ਤੱਕ, ਸਤਾਈ ਤੇ
ਪਹਿਲੀ ਤਰੀਕ ਨੂੰ ਆ।
ਮੈਂ ਪਹਿਲੇ ਤੇ ਬਾਅਦ ਲਾਉਂਗੇ ਬਾਈ,
ਪਹਿਲੀ ਤਰੀਕ ਦੇ ਵਿੱਚ।
ਦੋ ਨੂੰ ਕਹਿੰਦੇ
ਅਸੀਂ ਤਾਂ ਨਹੀਂ ਲਾਉਣਾ ਪਾਣੀ,
ਪਹਿਲੀ ਦੇਖ ਲੈਣੀ ਹੁਣ
ਹੈ
ਅਸੀਂ ਤਾਂ ਨੀ ਲਾਉਣਾ ਪਾਣੀ,
ਹੁਣ ਹਫਤਾ ਚਾਚੇ ਯਾਰ, ਆਹ ਹਫਤਾ ਲੰਘਾ ਦੋ।
ਹੈ।
ਸੜਕ ਵਾਲੇ ਲਾਉਣਾ ਹੀ ਨਹੀਂ।
ਅੱਜ ਸੋਮਵਾਰ ਆ, ਅੱਠ ਸੱਤ ਦਿਨ ਪਏ ਆ ਜੇ।
ਇੰਨਾ ਨਾ ਡਰਾ ਯਾਰ।
ਕਹਿ ਤਰੀਕ ਹੋ ਗਈ ਅੱਜ
ਉਹ ਤਾਂ ਗਈ ਆ ਜੇ
ਛੱਬੀ।
ਛੱਬੀ ਹੈ।
ਕਿਹੜੇ ਕਹਿ ਰਹੇ ਅੱਗੇ ਵੀ ਕਰਿਆ ਵਾਲੇ ਉਹ ਤਾਂ ਕਹਿੰਦੇ
ਦੋ ਦਿਨ ਰਹਿ ਗਏ।
ਉਹ ਪੰਜ ਦਿਨ ਚ ਕੜਾਕੇ ਦਾ ਪੈ ਗਿਆ ਪਾਣੀ, ਕਿੱਥੇ ਦੇਖਣਾ ਜਿਹੜੇ ਬਣ ਲਾਏ ਹੋਏ ਆ।
ਅਠਾਈ ਦਿਨ ਲਾ ਲਓ ਪਾਣੀ। ਕਹਿੰਦੇ ਅਠਾਈ ਦਿਨ ਪਾਣੀ ਲਾ ਲਓ ਵਿੱਚ ਰੇਡੀਓ ਵਾਲੇ ਕਹਿੰਦੇ।
ਤਾਰ ਲਾਤੀ ਅਸੀਂ
ਨਾ ਜੀ ਲਾਤੀ ਵਧਾਈ।
ਆਪਣੀ ਬਾਉਂਡਰੀ ਕਰੀ ਹੋਈ ਆ ਆਪਣਾ ਦੇਖ ਕੇ।
ਹੁਣ ਕਿਤੇ ਕਿਤੇ ਕਹਾ ਵੀ ਇੱਧਰ ਹੈ ਨਹੀਂ ਤਾਰ, ਦਿਖਦੀ ਵੀ ਨਹੀਂ, ਇਹਨੂੰ ਰੰਗ ਕਰਨਾ ਸੀ
ਹਾਂ
ਆਹ ਛਾਲ ਮਾਰਾ ਦੂਗਾ ਉੱਪਰ ਦੀ।
ਇਹਦਾ।
ਕੋਈ
ਉਹ ਚਾਚੇ ਕੱਪੜੇ ਹੀ ਟੰਗ ਦਿੰਦੇ ਆ ਕਈ ਵਾਰ, ਆਪਣੇ ਬੰਦੇ ਨੇ ਅਲ ਜਾਣਾ ਕਿਸੇ ਨੇ।
ਹੂੰ।
ਇਹਦਾ ਡੀਸੀ ਮੰਗ ਉੱਪਰ ਲੜ ਕੇ
ਹਾਂ।
ਇਹਦਾ ਡੰਡੋ ਲੈ ਕੇ ਨਾ ਡੰਡਾ ਮੋਟਾ ਜਿਹਾ,
ਹਾਂ
ਤੋੜੇ ਆ।
ਇਹ ਇਹ ਤੋ ਹੁਣੇ ਬਾਈ ਇਹਨੂੰ ਐ ਖਿੱਚੇ ਦੋ ਬੰਦੇ, ਫਿਰ ਇਹਨੂੰ ਤੋਆਈ ਕਰੇ, ਫਿਰ ਇਹਨੂੰ ਸੈੱਟ ਹੋਣਾ ਹੈ।
ਹਾਂ ਹੂੰ।
ਤਾਰ ਵੀ ਐਂ ਤਾਣ ਜਾਣੀ ਫਿਰ।
ਮੈਂ ਕਹਿੰਦਾ ਡੰਡਾ ਪਾ ਕੇ ਬਟਾ ਦੇ ਕੇ ਡੰਡਾ ਕੱਢ ਵਿੱਚ,
ਨਹੀਂ ਨਹੀਂ ਡੰਡੇ 'ਚ ਲੋੜ ਨਹੀਂ ਯਾਰ, ਇਹ ਇਹੀ ਤੋ
ਟਾਈਟ ਹੋ ਜਾਣਾ ਉਹਦੇ ਨਾਲ।
ਉਹ
ਹੋ ਜਾਣ ਬਸ,
ਹੂੰ
ਉਹ ਤੋ ਨਹੀਂ ਹੋਵੇ, ਪਾਣੀ ਲੱਗ ਗਿਆ ਨਾ, ਪਾਣੀ ਪੈ ਗਿਆ ਵਿੱਚ ਥੋੜੇ ਜਿਹਾ ਹਲੇ ਉਹ
ਤੋ ਨਹੀਂ ਹੋਏ ਹੈਗੀ। ਆ ਮਾੜਾ ਜਿਹਾ ਪਾਣੀ ਖੜ ਜਵੇ ਫੇਰ ਕਰੂੰਗੇ ਕੰਮ।
ਲਾਈਟ ਆ ਗਈ, ਲਾਈਟ ਪਾਣੀ ਲਾ ਦੋ, ਲਾਈਟ ਆ ਗਈ।
ਹੈਂ ਲਾਈਟ ਤਾਂ ਭੱਜਦੀ ਉਹ ਨਹੀਂ, ਲਾਈਟ ਨੂੰ ਵੀ ਪਤਾ ਬਈ ਹੁਣ ਮੇਰੀ ਉਹ ਘੱਟ ਆ,
ਹੂੰ
ਪੁੱਛ ਕਰ ਕਰਤੇ ਤਿਆਰ ਖੇਤ।
ਪੁੱਛ ਘੱਟ ਆ।
ਇਹ ਤਾਂ ਤਿਆਰ ਆ, ਹੁਣ ਬਾਹਣ ਚੱਲਿਆ, ਫਾਲੇ ਹੀ ਆਉਣੇ ਆ।
ਖੇਤ ਨੂੰ ਤਿਆਰ ਨੂੰ ਟਾਈਮ ਲਾਉਂਦਾ।
ਕਿਆ ਕਰਤਾ ਫਾਲੇ ਕਰ
ਹੈ
ਖੇਤ ਤਾਂ ਤਿਆਰ ਆ, ਬੰਦਾ ਨਹੀਂ ਤਿਆਰ ਬੀਜਣ ਵਾਲੇ ਮਿਲਦੇ।
ਆਪੇ ਬੀਜਦੇ ਨੇ ਫਿਰ।
ਆਏ ਨਹੀਂ ਉਹ, ਆਏ ਨਹੀਂ ਭਈਏ।
ਹਾਂ ਵੀ
ਕਿੱਲੇ ਚਾਰ ਆਈ,
ਆਏ ਫਾਲੀ ਲੋਡਰ ਵਾਲੇ ਢੀਕਦੇ ਅਸੀਂ ਆਏ ਤਾਂ
ਹੈਂ
ਕਿੱਲੇ ਚਾਰ ਆਈ
ਆਨੇ ਤਾਂ ਬੀਜ ਕੱਟਣੇ ਵਾਲੇ ਆ, ਬੀਜ ਕੱਟੀ ਜਾਓਗੇ।
ਆ।
ਅੱਗੇ ਬਾਈ ਇੱਕਣੇ ਦੀ।
ਸਾਰੇ
ਓਏ ਚਾਚੇ
ਹਾਂ
ਸਾਰੇ ਆਏ ਨੀ ਭਈਏ, ਭਈਏ ਸਾਰੇ ਤਰ ਗਏ।
ਬੀਜ ਸਹਿਜੋਦਰਾ ਨੇ ਵੱਢਿਆ ਹੋਇਆ ਲੈ ਬੀਜੀ।
ਆ ਕੀ ਦੇ ਅਠੱਤੀ ਜਾਂ ਪਚਾਨਵੇਂ ਕੱਢ ਗਈ।
ਓਏ ਚਾਚੇ ਦੇਖ ਲਾ,
ਹਾਂ ਇਹਦਾ ਚਾਰ ਦਿਨ ਆਏ, ਇਹਦਾ ਸਾਲਾ ਚੀਨੀ ਬਹੁਤ ਵਧੀਆ ਬਣਨੀ ਸੀ।
ਅਸੀਂ ਚਾਰ ਕੇ ਕਨਾਲਾਂ ਬੀਜਣੇ ਤੇ ਭਈਏ ਆਏ ਨੀ।
ਤੈਨੂੰ ਮੈਂ ਕਹਿ ਰਿਹਾ ਬੀਜ ਹੈਗਾ ਸੀ, ਵੱਢ ਵੱਢ ਕੇ ਦਈ ਜਾਣਾ ਬੀਜ ਦੋ।
ਕੋਈ ਨਹੀਂ
ਹੈਂ ਸਾਰੇ ਭਈਏ
ਨਾ ਮੈਂ
ਬਰੈਡੀ
ਸਾਰੇ ਆਏ ਨੀ
ਹਾਂ
ਬਰੈਡੀ ਕਿਹੜੀ ਆ?
ਹੈਗੇ।
ਹਾਂ
ਕਿਹੜੀ
ਆਹ ਫਿਰ ਨਹੀਂ
ਗੰਨਾ ਸਾਰੇ ਇੱਕ ਇੱਕ ਵਾਢੀਆਂ ਪੰਜ ਛੇ ਕੁ ਭਰੀਆਂ ਤੇ ਕਹਿੰਦੇ
ਕਿਹੜੀ
ਅਠੱਤੀ।
ਕੱਲ੍ਹ ਨੂੰ ਕਰੂੰਗੇ।
ਨਾ ਅੱਗੇ ਆਪੇ ਬੀਜਦੇ ਹੁੰਦੇ ਤੇ ਬਾਈ, ਹੁਣ ਅੱਗੇ ਘਲਾੜੀਆਂ ਹੁੰਦੇ ਤੇ ਗੁੜ ਦਾ ਕੰਮ ਹੁੰਦਾ ਆਪਾਂ ਨੂੰ ਸਿਆਲ ਸਿਆਲ।
ਉਹ ਫਿਰ ਚਲੇ ਗਏ ਸਾਨੇ ਦੇ ਬੈਰ ਸੁਖਦੀਪ ਨੇ ਦੋਹਾਂ ਨੇ ਬੀਜਤਾ ਜੀ ਫਿਰ।
ਆਹੋ ਫਿਰ ਲੱਗਦਾ ਤਾਂ ਕੁਝ ਨਹੀਂ ਹੈਗਾ ਹੁਣ ਬੰਦੇ ਦੇ ਕੰਮ ਹੈ। ਅੱਗੇ ਇੱਕ ਦੂਜੇ ਨਾਲ ਪੰਜਾਬ ਹੀ ਦਿੰਦੇ ਤੇ,
ਹੋਰ
ਹਾਂ
ਅੱਗੇ ਕਿਹੜਾ ਵਜਾਉਂਦਾ ਬਈ ਆਪੇ ਬੀਜਦੇ ਤੇ।
ਆਪੇ ਆਪੇ ਉਹ ਯਾਰ ਆਏ ਤਾਂ ਹੁੰਦੇ ਆਏ ਵੀ ਦਾਦੇ ਘਰ ਚ ਕਿੰਨੇ ਚ ਕਿੰਨੇ ਜਣੇ ਹੁੰਦੇ ਤੇ ਲਾਣਾ ਵੀ ਸਾਰਾ ਇਕੱਠਾ ਹੁੰਦਾ ਤਾਂ, ਹੁਣ ਕੱਲਾ ਕੱਲਾ ਹੀ।
ਹੈ ਤਾਂ ਕੁਛ ਨਹੀਂ ਬੀਜਣੇ ਨੂੰ ਹੁਣ।
ਕਿਆ
ਹੁਣ ਇੱਕ ਇੱਕ ਆ, ਉਹ ਵੀ ਆਈਲੈਟਸ ਕਰਦਾ।
ਗੱਲ ਵੀ ਨਹੀਂ ਹੈਗੀ
ਲਾਣੇ ਤਾਂ ਪਹਿਲਾਂ ਵੀ ਬਸ ਕਰ ਹੁਣ, ਮੈਨੂੰ ਨਾ ਮੇਰਾ ਮੂੰਹ ਖਲਾ,
ਲੈ
ਉਹ ਚਾਚੇ
ਚੁੱਪ ਕਰ ਜਾ ਹੁਣ।
ਲੈ
ਆਹ ਠੀਕ ਆ ਗੱਲ
ਇੱਕ ਜਾਣਾ ਉਹ ਵੀ ਆਈਲੈਟਸ ਕਰਦਾ।
ਆਇਓ ਦੱਸੀ, ਕਹਿੰਦਾ ਪਹਿਲਾਂ ਕਿਹੜੇ ਹੁੰਦੇ ਤੇ,
ਕਿਆ ਉਹ ਕੰਮ ਕਰਨੇ ਦੀ ਗੱਲ ਹੈ,
ਚਾਚੇ ਪਚਾਨਵੇਂ ਕੰਨਾ ਤੇਰਾ ਕਿਹਨੇ ਬੀਜਿਆ?
ਕੰਮ ਜਿਹਨੇ
ਹੁਣ ਤਾਂ ਕੋਈ ਨਹੀਂ।
ਹੈ,
ਕਰਨਾ
ਉਹ ਪਚਾਨਵੇਂ ਕੰਨਾ ਕਿਹਨੇ ਬੀਜਿਆ ਹੋਇਆ ਤਾ ਜਿਹੜਾ ਬੀਜ ਲੈਂਦਾ ਤਾ
ਉਹੀ ਗੱਲ ਹੈ।
ਫੇਰ?
ਫੇਰ ਫਿਰ ਉਹ ਆਪਾਂ
ਮੇਰੀ ਗੱਲ ਤਾਂ ਸੁਣ ਲੈ ਹੁਣ।
ਹਾਂ ਹਾਂ
ਇਕੱਠੇ ਹੋ ਕੇ ਬੀਜਿਆ ਤਾਂ।
ਹੁਣ ਮੈਂ ਵੀਡੀਓ ਵੀਡੀਓ ਮੈਂ ਨਹੀਂ ਕਹਿੰਦਾ।
ਯਾਰ ਉਹ ਦੱਸ।
ਹਾਂ ਹੁਣ ਤਾਂ ਆਗਾ ਹੋਇਆ ਵਾ, ਕਹਿੰਦਾ ਹਮ ਦੋ ਹਮਾਰੇ ਦੋ।
ਹਾਂ
ਹਾਂ
ਇਹ ਤਾਂ ਹੈ।
ਸਮਝਿਆ ਗੱਲ? ਅੱਗੇ ਆਵੇ ਆਵੇ ਖੇਤੀ ਤੇ ਠੀਕ ਸੀ ਸੱਤ ਦਸ ਮੂਰੇ,
ਹਾਂ
ਹੂੰ
ਫਿਰ ਉਹੀ ਤੈਨੂੰ ਮੈਂ ਗੱਲ ਕਹਿਣਾ ਵੀ ਪਹਿਲਾਂ ਇਕੱਠੇ ਹੁੰਦੇ ਤੇ।
ਸਮਝਿਆ ਗੱਲ? ਹਾਂ ਫਿਰ ਹਮ ਵੀ ਦੋ ਹਮਾਰੇ ਵੀ ਕਹਾਂ ਦੋ, ਦੋ ਤੇ ਵੀ ਸਾਲੇ ਇੱਕ ਪਰੇ ਆ ਗਏ ਹੁਣ ਤਾਂ ਕੰਮ।
ਹਾਂ
ਉਹ ਵੀ ਬਾਹਰ, ਉਹ ਚਾਚੇ ਉਹ ਵੀ ਬਾਰਾਂ ਦੇ ਬਾਅਦ ਆਈਲੈਟਸ।
ਹਾਂ ਹੁਣ ਕੰਮ ਕਿਆ ਹੋਣਾ ਬਾਈ, ਹੈ ਕਿ ਨਹੀਂ? ਹਾਂ
ਹਾਂ ਉਹਨੂੰ ਪੜ੍ਹਾਈ ਤੇ ਵਿਹਲੀ
ਹੂੰ
ਫੇਰ ਠੀਕ ਆ, ਉਹ ਵੀ ਬਾਹਰ ਨੂੰ ਤੁਰ ਪੈਂਦਾ।
ਹਾਂ, ਉਹ ਵੀ ਪੜ੍ਹਾਈ ਤੇ ਵਿਹਲੀ ਹੈਗਾ ਉਹ।
ਅੱਗੇ ਬਾਈ ਇਕੱਠਾ ਲਾਣਾ ਹੁੰਦਾ ਤਾਂ
ਹੂੰ
ਹਾਂ, ਆਹੀ ਗੱਲ ਕਰ ਰਿਹਾ ਮੈਂ।
ਜੀ ਹੁੰਦੇ ਤੇ ਦਸ ਦਸ ਘਰ ਦੇ, ਗਿਆਰਾਂ ਪੰਜ ਸੱਤ ਹੁੰਦੇ ਹੀ ਤੇ।
ਹੂੰ
ਮਾੜੀ ਮੋਟਰ 'ਚ ਲੇਬਰ ਜਿੰਨੇ ਤਾਂ ਆਪਾਂ ਘਰ ਚ ਹੁੰਦੇ ਸੀ।
ਜਿਹੜਾ ਤਕੜਾ ਲਾਣਾ ਤਾਂ ਦਸ ਦਸ ਜੀ ਹੁੰਦੇ ਤੇ ਘਰ ਦੇ।
ਹਾਂ ਹਾਂ,
ਹਾਂ।
ਫੇਰ ਗਾਇਆ ਗਾਹਾਂ, ਫਿਰ ਮੇਰੀ ਗੱਲ ਸੁਣਦਾ, ਮੇਰੀਆਂ ਬੀਬੇ ਤੋਂ ਉਹ ਵੀ ਕੰਮ ਕਰਾਉਂਦੀਆਂ।
ਉਹ ਵੀ ਕੰਮ ਕਰਦੀ ਸੀ।
ਹੁਣ ਕਿਹੜੀ ਕੰਮ ਕਰਾਉਂਦੀ? ਹੁਣ ਤਾਂ ਭਾਈ ਨਿਆਣੇ ਸਾਂਭ ਹੁੰਦੇ ਹੈਗੇ।
ਹੋਰ
ਤਿੰਨ ਤਿੰਨ ਮੰਜ਼ਿਲਾ ਬਣਾਇਆ ਫਿਰਦਾ, ਉੱਪਰ ਰੋਟੀਆਂ ਸਿਰ ਦੇ ਉੱਪਰ ਹੱਥ ਛੱਡ ਕੇ ਤੇ ਲੱਸੀ ਪਈ ਹੋਈ
ਹੋਰ
ਚਾਚਾ ਆਇਆ, ਤੈਨੂੰ ਅੱਜ ਗੇੜਾ ਦੇ ਦਈਏ।
ਹੈ।
ਚਾਚੇ ਦੇਖ ਲਾ
ਨਾ, ਮੈਂ ਨਹੀਂ ਦੇਣਾ, ਮੇਰੀ ਲੱਤਾਂ ਪੁਰਾਣੀਆਂ, ਹਲੇ ਕੰਮ ਬਹੁਤ ਹੈ।
ਉਹ ਨਹੀਂ, ਹੁਣ ਨਹੀਂ ਭੱਜਦਾ, ਨਹੀਂ ਠੰਡਾ ਹੈ ਹੁਣ ਤਾਂ ਹੋਇਆ ਪਿਆ।
ਨਹੀਂ ਨਹੀਂ, ਜਦ ਧੁੰਦ ਧੰਦ ਪਈ ਵੀ ਹੋਊਗੀ ਫਿਰ ਵਿਹਲਾ ਹੋਊਂਗਾ ਮੈਂ,
ਚਾਚੇ
ਹਾਂ।
ਕਾਹਤੇ
ਫੇਰ ਬਹਿ ਜੂੰਗਾ ਉੱਪਰ ਹੀ ਤੇ।
ਉਹ ਲੈ,
ਸਿਆਲ ਦੀ ਸੱਟ ਦੇਖ ਲੈ ਜੀ, ਹੁਣ ਦਿਨ ਠੀਕ ਆ।
ਕਿਆ ਪਤਾ।
ਦੰਦੀ ਵੜਦਾ
ਕੰਨੀ ਵੜਦਾ ਸਾਲਾ ਵੀ
ਹਾਂ,
ਹੋਰ ਹੋਈ।
ਦੇ ਜਾ ਘਰ ਨੂੰ, ਟਾਈਮ ਹੋਇਆ ਪਿਆ, ਉਹ ਵੀ ਖੜਾ ਅੱਕ ਗਿਆ।
ਨਾ।
ਅੱਕੇ ਆਈ ਇਹ
ਹੈਂ,
ਹਾਂ,
ਇਹ ਇੱਧਰ ਨੂੰ ਝਾਤੀ ਮਾਰਦਾ ਯਾਰ,
ਚੱਲ ਤਾਰ ਲੱਗੀ ਹੋਈ ਹੈ, ਝਾਤੀ ਤਾਂ ਮਾਰ ਲਾ, ਉਹ ਨਾ ਇੱਧਰ ਨੂੰ ਭੱਜ ਲਈ ਆ।
ਚਾਹ ਪਾਣੀ ਲੱਗਿਆ ਹੋਇਆ ਕਣਕ ਨੂੰ।
ਤਾਕਤ ਮੈਂ
ਅ
ਆ ਵੀ ਦੌੜਾਂ ਆ ਗਈਆਂ, ਸਮਝ ਲੱਗਾ। ਹਾਂ, ਹੁਣ ਪਾਣੀ ਵਾਲੀਆਂ ਜੱਥ ਹੀ ਤਿਆਰ ਕਰਾਦੇ ਇਹਨੂੰ ਪੂਰਾ ਫੁੱਲ ਤਿਆਰ
ਉਹਦੇ ਕਰਕੇ ਤਾਂ ਤਿਆਰੀ ਕਰਨੀ, ਹੁਣ ਤਾਂ ਬਣਾ ਦਾ
ਵੀ
ਕਰਦੇ ਇਹਨੂੰ ਜੱਟ।
ਤੇਰੇ ਕੋ ਆ ਤਿਆਰੀ ਹੈ, ਇਹ ਐਸੀ ਗੱਲ ਹੈਗੀ ਭਾਵਾਂ ਦਿੱਤੀ ਹੈ।
ਮਹੀਨਾ ਪਿਆ।
ਹਾਂ, ਨੱਠਿਆ ਬਹੁਤ ਸਾਫ ਆ ਬਾਈ,
ਸਾਹਿਬ ਵਧੀਆ ਬਹੁਤ ਆ ਘੋੜਾ ਤੇਰਾ ਉਦਣ।
ਨਹੀਂ, ਹਾਂ
ਨੱਠਿਆ ਬਹੁਤ ਸਾਫ ਹੈ, ਹੈ ਕਿ ਨਹੀਂ?
ਹਾਂ ਹਾਂ ਹੈ
ਇੱਕ ਪਹੀ ਵੀ ਨਹੀਂ ਠੀਕ ਤੀ ਯਾਰ, ਉਹ ਪਹੀ ਨਹੀਂ ਠੀਕ ਤੀ।
ਬਈ ਉੱਕਣਾ ਬਣੀ ਨਹੀਂ ਯਾਰ,
ਹਾਂ, ਗਿੱਲੀ ਤੀ,
ਉੜਕ ਉੜਕਦਾ ਦਾ ਘੋੜਾ
ਉਹ ਪਤਾ ਕਿਆ ਗਿੱਲੀ ਬਹੁਤ ਹੀ ਵਿੱਚ ਮੈਂ
ਗਿੱਲੀ ਗਿੱਲੀ।
ਬਾਈ, ਪਹੀ ਚਾਹੀਦੀ ਐਨ ਸਾਫ ਉੱਥੇ ਦੀ ਜ਼ਿਆਦਾ।
ਤਾਂ ਕਰੀ ਨਹੀਂ
ਕਿਹੜਾ ਪਿੰਡ ਗਏ ਤੇ ਆਪਾਂ ਯਾਰ ਉੱਥੇ?
ਗੱਗੜਾਂ।
ਗੱਗਰ ਵਾਲੇ ਉਹਨਾਂ ਨੇ ਖੇਤ ਮਾ ਬਣਾਈ ਸੀ ਬਾਈ
ਹਾਂ, ਜਗ੍ਹਾ ਪਿੱਚ ਬਣਾਉਂਦੇ,
ਹਾਂ, ਉਰੇ ਤੇ ਅੰਕਲ
ਉੱਥੇ, ਐਂ ਥੋੜਾ ਵੀ ਘੋੜਾ ਉੜਕ ਜੂਗਾ।
ਜਗ੍ਹਾ ਪਿੱਚ ਬਣਾਉਂਦੇ ਨਾ ਆਪਾਂ
ਹਾਂ,
ਹੈ, ਅੰਕਲ ਜਿਹੜਾ ਹੁਣ ਚੱਲ ਆਪਣੇ ਆਹ ਸਾਰੇ ਖੇਤ ਇਕੱਠੇ ਆ, ਜੇ ਹੁਣ ਬੰਦਾ ਇੱਕ ਰੂਟਾਵੀਟਰ ਦੀ
ਨਿਆਣੇ ਆਏ। ਹਾਂ
ਉਹਨਾਂ ਨੇ ਕਿਆ ਕਰਿਆ ਬਾਈ,
ਫਾਂਟੇ ਮਾਰ ਲਵੇ।
ਹਾਂ
ਜਿੱਕਣਾ ਹੁਣ ਪਹਿਲਾਂ ਵਾਲੀ ਪਹੀ ਆ ਗਈ ਵਿਚਾਲੇ, ਜਿਹੜੀ ਉਹ ਇਹਨਾਂ ਦੀ ਫੇਰ ਕੋਲੀ, ਉਹ ਵੀ ਉਹਨਾਂ ਨੇ ਬਾਹ ਕੇ ਬਰਾਬਰ ਕਰਤੀ ਸੀ।
ਹਾਂ ਹਾਂ, ਬਰਾਬਰ।
ਹੈ ਚਾਚੇ, ਜਿੱਕਣਾ ਤਾਂ ਮੈਂ ਜਿੱਥੇ ਟੋਆ ਹੁੰਦਾ ਤਾਂ ਉੱਥੇ ਘੋੜੀ ਦਾ ਪਤਾ ਲੱਗਦਾ ਤਾ
ਹਾਂ, ਦੱਬਦਾ ਤਾ ਆਹੋ,
ਹਾਂ ਹਾਂ,
ਭੱਜਦੀ ਦਾ ਵੀ ਟੋਆ ਆ ਗਿਆ, ਦਬ ਗਈ ਘੋੜੀ।
ਹੋਰ ਲੱਗਦਾ ਤਾਂ
ਉਹ ਪਤਾ ਕਿਆ ਚੱਕਰ, ਮੈਂ ਤੁਹਾਨੂੰ ਦੱਸਦਾ, ਇਹਦਾ ਕਿਆ ਜਾਨਵਰ ਉਹ ਨੌ ਕਹਿੰਦੇ ਆ ਵੀ ਨੌ ਲੈ ਗਿਆ ਜਾਂ ਨਾ ਭੱਜਦਾ ਏ, ਜਿਹੜਾ ਕੋਈ ਵੀ ਅੱਤੜ ਆ ਗਈ, ਇਹਦੇ ਪੈਰਾਂ ਦਾ ਸਟੈਪ ਗਲਤ ਹੋ ਜਾਣਾ, ਜਾਂ ਨੂੰ ਸਟੈਪ ਸਹੀ ਹੋਣਾ ਜਾਂ ਨੂੰ
ਹਾਂ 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 ਹਾਂ, ਜਾਨੂੰ ਟਾਈਮ ਲੰਘ ਜਾਣਾ।
ਜਿਹੜਾ ਬਾਲ ਕਰਾਉਂਦੇ ਆਪਾਂ ਸਟੈਪ ਦੀ ਹੈ
ਬਸ ਜੀ
ਹਾਂ,
ਉੱਥੇ ਦਾ ਹੋਣਾ।
ਉਹੀ ਚੀਜ਼ ਆ। ਜੇ ਮਾੜਾ ਜਿਹਾ ਕਿਤੇ ਉੱਚਾ ਨੀਵਾਂ ਗਲਤ ਰੱਖ ਹੋ ਗਿਆ,
ਉੱਥੇ ਨਾ ਬਸ ਬਸ
ਹਾਂ,
ਇਹਨੇ ਤਾਂ ਸਿੱਧਾ ਭੱਜਣਾ ਆਪਣਾ।
ਹਾਂ
ਕਿਆ
ਹੁਣ ਉੱਚਾ ਨੀਵਾਂ ਇਹਨੇ ਥੋੜੀ ਦੇਖਣਾ।
ਬਿਲਕੁਲ।
ਹੂੰ ਹੁਣ ਮਾਰਾ ਫੋਨ ਕਿ ਰਾਤ ਨੂੰ ਜਾਣਾ।
ਮਾਰ ਭਾਈ ਫੋਨ, ਚੱਲੀਏ ਫਿਰ ਚਾਚੇ।
ਹਾਂ, ਟਾਈਮ ਕਿੰਨਾ ਹੋਊਗਾ
ਹਾਂ, ਤੁਸੀਂ ਵੀ।
ਹੂੰ।
ਸਾਲਾ?
ਆਏ ਨਹੀਂ ਨਾ ਤੇ ਹੋਊਗਾ ਮੇਕਅਪ ਕਰਦਾ।
ਆ ਤਾਂ ਗਿਆ ਹੁਣ। ਹਾਂ।
<laughs>